ਪੂਰੇ ਦੇਸ਼ ਭਰ ਦੇ ਨਾਲ-ਨਾਲ ਫਗਵਾੜਾ ਵਿਖੇ ਪ੍ਰਵਾਸੀਆਂ ਦਾ ਮਨਪਸੰਦ ਛਠ ਪੂਜਾ ਦਾ ਤਿਉਹਾਰ 27 ਅਕਤੂਬਰ ਦਿਨ ਸੋਮਵਾਰ ਨੂੰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਤਿਉਹਾਰ ਦੇ ਮੱਦੇਨਜ਼ਰ ਚਾਚੋਕੀ ਨਹਿਰ ਦਾ ਫਗਵਾੜਾ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ ਤਿਆਰੀਆਂ ਦਾ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ, ਹਲਕਾ ਇੰਚਾਰਜ ਹਰਜੀ ਮਾਨ, ਮੇਅਰ ਰਾਮਪਾਲ ਉੱਪਲ ਅਤੇ ਐਸਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਨ੍ਹਾਂ ਨਹਿਰ ਦੇ ਆਲੇ ਦੁਆਲੇ ਕੀਤੀ ਜਾਣ ਵਾਲੀ ਸਫਾਈ, ਲਾਈਟਾਂ ਦਾ ਇੰਤਜ਼ਾਮ ਅਤੇ ਪਾਣੀ ਛੱਡਣ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ, ਉੱਥੇ ਹਰਜੀ ਮਾਨ ਨੇ ਸਮੂਹ ਹਲਕਾ ਵਾਸੀਆਂ ਨੂੰ ਛਠ ਪੂਜਾ ਦੇ ਤਿਉਹਾਰ ਦੀਆਂ ਵਧਾਈਆਂ ਵੀ ਦਿੱਤੀਆਂ। ਉਨ੍ਹਾਂ ਕਿਹਾ ਕਿ ਇਸ ਤਿਉਹਾਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ। ਪਵਿੱਤਰ ਛਠ ਪੂਜਾ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜੋ ਸਾਡੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਅੱਜ ਸਾਡੇ ਆਨਰੇਬਲ ਮੇਅਰ ਰਾਮਪਾਲ ਉੱਪਲ ਜੀ, ਸਾਡੇ ਮੈਡਮ ਕਮਿਸ਼ਨਰ ਕਾਰਪੋਰੇਸ਼ਨ ਡਾਕਟਰ ਅਕਸ਼ਿਤਾ ਗੁਪਤਾ, ਮੇਰੇ ਨਾਲ ਸਾਡੀ ਐਸਪੀ ਸਾਹਿਬਾ ਮਾਧਵੀ ਸ਼ਰਮਾ ਜੀ, ਡੀਐਸਪੀ ਸਾਹਿਬ ਦਲਜੀਤ ਜੀ ਤੇ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੇ ਹੈੱਡ ਜਿਹੜੇ ਅਫਸਰ ਸਾਹਿਬਾਨ ਅੱਜ ਮੌਕੇ ਤੇ ਪਹੁੰਚ ਕੇ, ਚਾਹੇ ਉਹ ਸੈਨੀਟੇਸ਼ਨ ਦੇ ਹੋਣ, ਨਿਗਮ ਦੇ ਸਾਰੇ ਅਧਿਕਾਰੀ, ਹੈਲਥ ਡਿਪਾਰਟਮੈਂਟ ਐਂਡ ਪੁਲਿਸ ਤੇ ਪਾਵਰਕਾਮ ਦੇ ਨਾਲ ਨਾਲ ਹਾਰਟੀਕਲਚਰ ਦੇ ਜਿੱਥੇ ਸਾਡੇ ਸਾਰੇ ਪ੍ਰਮੁੱਖ ਜਿਹੜੇ ਸੀਗੇ ਅਫਸਰ, ਉਹ ਅੱਜ ਮੌਕੇ ਤੇ ਆਏ ਨੇ। ਅਸੀਂ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਛਠ ਪੂਜਾ ਫਗਵਾੜੇ ਵਿੱਚ ਮਨਾਈ ਜਾਂਦੀ ਹੈ ਤੇ ਪੂਰੇ ਲੋਕਾਂ ਵੱਲੋਂ, ਜਿਹੜੀ ਲੋਕਾਈ ਵੱਲੋਂ ਜਿਹੜੀ ਸ਼ਰਧਾ ਦੇ ਭੇਟ ਜਿਹੜੀ 27 ਸ਼ਾਮ ਨੂੰ ਜਿਹੜਾ ਕੀਤਾ ਜਾਏਗਾ ਤੇ 28 ਸਵੇਰ ਨੂੰ, ਉਸ ਦੇ ਮੱਦੇ ਰੱਖਦੇ ਹੋਏ ਜਿਹੜਾ ਪ੍ਰਸ਼ਾਸਨ ਵੱਲੋਂ ਹਰ ਤਰੀਕੇ ਦੀ ਤਿਆਰੀ ਹੈ, ਉਸ ਨੂੰ ਸੁਨਿਸ਼ਚਿਤ ਕਰਨ ਵਾਸਤੇ ਅੱਜ ਇੱਥੇ ਅਸੀਂ ਸਾਰੇ ਆਏ ਹਾਂ। ਤਾਂ ਜਿਹੜਾ ਪਾਣੀ ਦੀ ਜਿਹੜੀ ਸਪਲਾਈ ਆ, ਉਹ 26 ਤਰੀਕ ਨੂੰ ਕਰ ਦਿੱਤੀ ਜਾਏਗੀ। ਉਸ ਤੋਂ ਪਹਿਲੋਂ ਜਿਹੜੀਆਂ ਜਿਹੜੀਆਂ ਨਹਿਰੀਆਂ ਇੱਥੋਂ ਜਾਂਦੇ ਹੋਏ, ਜਿੱਥੇ ਅੱਜ ਅਸੀਂ ਖੜ੍ਹੇ ਅਰਬਨ ਅਸਟੇਟ ਦੇ ਗੇਟ ਦੇ ਨਾਲ ਤੇ ਨਾਲ ਦੇ ਪਾਸੇ ਦੂਜੇ ਪਾਸੇ ਮਨੋਹਰ ਨਗਰ ਤੇ ਗੋਬਿੰਦਪੁਰਾ ਦੀ ਜਿੰਨੀਆਂ ਵੀ ਇੱਥੇ ਜਿਹੜੀਆਂ ਨਹਿਰ ਦਾ ਜਿੱਥੇ ਜਿੱਥੇ ਛਠ ਪੂਜਾ ਨੂੰ ਕੀਤਾ ਜਾਂਦਾ ਹੈ, ਅਸੀਂ ਉਸ ਨੂੰ ਸਫਾਈ ਕਰਾ ਕੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਇਸ ਲਈ ਲਾਅ ਐਂਡ ਆਰਡਰ we maintain ਰਹੇਗਾ। ਸਿਵਲ ਪ੍ਰਸ਼ਾਸਨ ਵੱਲੋਂ ਵੀ ਸਾਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ। ਜਿੱਥੇ ਪੈਚਿਸ ਦੀ ਵੀ ਲੋੜ ਹੈ, ਉਸ ਨੂੰ ਵੀ ਸੜਕ ਨੂੰ ਪੱਕਾ ਕਰਾਇਆ ਜਾਏਗਾ। ਲਾਈਟਾਂ ਦੀ ਦਿੱਕਤ, ਕਿਤੇ ਵੀ ਕੋਈ ਡਾਰਕ ਸਪੌਟ ਨਾ ਰਹਿ ਜਾਵੇ ਇਹਨਾਂ ਦੇ ਪੂਜਾ ਦੇ ਦੌਰਾਨ, ਉਸ ਨੂੰ ਵੀ ਪੱਕਾ ਕੀਤਾ ਜਾਏਗਾ ਕਿ ਸਾਰੀਆਂ ਲਾਈਟਾਂ ਜਗਦੀਆਂ ਹੋਣ। ਹੈਲਥ ਡਿਪਾਰਟਮੈਂਟ ਵੱਲੋਂ ਐਂਬੂਲੈਂਸ ਐਂਡ ਫਾਇਰ ਬ੍ਰਿਗੇਡ ਜਿੰਨੀਆਂ ਵੀ ਸਾਡੀ ਮੌਕੇ ਦੀਆਂ, ਉਹ ਸਾਰੀਆਂ ਪਹੁੰਚ ਕੇ ਉੱਥੇ ਇਸ ਪੂਰੀ ਡਿਊਰੇਸ਼ਨ ਦੇ ਵਿੱਚ ਉੱਥੇ ਹਾਜ਼ਰ ਰਹਿਣ।
ਉਧਰ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਤੇ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਨਗਰ ਨਿਗਮ ਫਗਵਾੜਾ ਵੱਲੋਂ ਜੋ ਕੰਮ ਰਹਿ ਗਏ ਹਨ, ਉਹ ਵੀ ਇੱਕ ਦੋ ਦਿਨਾਂ ਵਿੱਚ ਪੂਰੇ ਕੀਤੇ ਜਾਣਗੇ ਤੇ ਜਲਦ ਹੀ ਨਹਿਰ ਵਿੱਚ ਪਾਣੀ ਵੀ ਛੱਡ ਦਿੱਤਾ ਜਾਵੇਗਾ। ਉਨ੍ਹਾਂ ਸਮੂਹ ਪ੍ਰਵਾਸੀਆਂ ਨੂੰ ਇਸ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, 27 ਤਰੀਕ ਨੂੰ ਛਠ ਪੂਜਾ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਬਹੁਤ ਧੂਮਧਾਮ ਨਾਲ ਇਸ ਸ਼ਹਿਰ 'ਚ ਮਨਾਇਆ ਜਾਂਦਾ ਹੈ।
ਤੇ ਨਗਰ ਨਿਗਮ ਫਗਵਾੜਾ ਵੱਲੋਂ ਅੱਗੇ ਵੱਧ ਕੇ ਪ੍ਰੋਪਰ ਤਿਆਰੀਆਂ ਕਰਵਾਈ ਜਾ ਰਹੀਆਂ ਨੇ। ਸਫਾਈ ਦਾ ਜਾਇਜ਼ਾ ਲਿੱਤਾ ਗਿਆ ਹੈ ਤੇ ਅਗਲੇ 1-2 ਦਿਨਾਂ 'ਚ ਪੂਰੀ ਨਹਿਰ ਸਾਫ਼ ਕਰਕੇ ਇਹਦੇ ਵਿੱਚ ਪਾਣੀ ਛੱਡ ਦਿੱਤਾ ਜਾਵੇਗਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਲੇ ਦੁਆਲੇ ਦੀ ਥੋੜੀ ਬਿਊਟੀਫਿਕੇਸ਼ਨ, ਲਾਈਟਾਂ ਤੇ ਪੋਟ ਹੋਲਸ, ਇਹਨਾਂ ਦਾ ਵੀ ਕੰਮ ਸਿਰੇ ਤੇ ਚੜ ਜਾਵੇਗਾ। ਤੇ ਮੇਰੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਇਹ ਤਿਉਹਾਰ ਸ਼ਾਂਤੀ ਨਾਲ ਤੇ ਤਿਉਹਾਰ ਦੀ ਸਪਿਰਿਟ ਨਾਲ ਮਨਾਵੇਂ ਤੇ ਆਪਾਂ ਕਿਸੇ ਰੋਲੇ ਰੱਪੇ ਨਾਲ ਬਚੇ। ਧੰਨਵਾਦ।
ਪੂਰੇ ਫਗਵਾੜਾ ਪ੍ਰਸ਼ਾਸਨ ਦੇ ਨਾਲ ਔਰ ਜਿਹੜਾ ਛੱਠ ਮਈਆ ਦਾ 27 ਤਰੀਕ ਦਾ ਪ੍ਰੋਗਰਾਮ ਆ, ਉਹਦਾ ਜੋ ਵੀ ਜਾਇਜ਼ਾ ਲੈਣ ਆਏ ਆ, ਦੇਖਣ ਆਏ ਆ, ਤਿਆਰੀਆਂ ਜਿਹੜੀਆਂ ਉਹਦੀਆਂ ਕਰਵਾਉਣ ਆਏ ਆ ਔਰ ਹੋ ਰਹੀਆਂ ਵਾ ਤਿਆਰੀਆਂ ਜੋ ਪਹਿਲਾਂ ਹੀ ਲੱਗੇ ਦੇ ਆ। ਔਰ ਮੇਰੇ ਨਾਲ ਸਾਡੇ ਫਗਵਾੜੇ ਦੇ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀਮਾਨ ਜੀ ਔਰ ਕਮਿਸ਼ਨਰ ਮੈਡਮ ਡਾਕਟਰ ਅਕਸ਼ਤਾ ਗੁਪਤਾ ਜੀ, ਐਸਪੀ ਮੈਮ ਮਾਧਵੀ ਸ਼ਰਮਾ ਜੀ ਔਰ ਪੂਰਾ ਫਗਵਾੜਾ ਪ੍ਰਸ਼ਾਸਨ ਜਿਹੜਾ ਵਾ ਇਸ ਦੇ ਵਿੱਚ ਲੱਗਾ ਦਾ ਵਾ। ਔਰ ਅਸੀਂ ਕਾਰਪੋਰੇਸ਼ਨ ਵੱਲੋਂ ਵੀ ਉੱਦਾਂ ਵੀ ਲਾਈਟਾਂ ਦਾ ਔਰ ਜੋ ਵੀ ਪਾਣੀ ਦੀ ਵਿਵਸਥਾ ਵਾ ਨਹਿਰ ਦਾ ਔਰ ਜੋ ਬੂਟਿਆਂ ਦੀ ਕਟਾਈ ਆ, ਸਾਫ ਸਫਾਈ ਆ, ਸਾਰੇ ਜਿਹੜੇ ਆ ਸੈਂਟਰੀ ਵਿਭਾਗ ਵੀ ਆ ਤੇ ਸਾਰੇ ਆਏ ਆ। ਮੈਂ ਸਾਰਿਆਂ ਨੂੰ ਇਸ ਛਠ ਮਈਆ ਦੇ ਪ੍ਰੋਗਰਾਮ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਬੇਨਤੀ ਕਰਦਾ ਵੀ ਸਾਰੇ ਪ੍ਰੇਮ ਪਿਆਰ ਦੇ ਨਾਲ ਰਲ ਮਿਲ ਕੇ ਇਹ ਜਿਹੜਾ ਵਾ ਤਿਉਹਾਰ ਖੁਸ਼ੀ-ਖੁਸ਼ੀ ਮਨਾਓ, ਜਿੱਦਾਂ ਅਸੀਂ ਪਿਛਲੇ ਸਾਲਾਂ 'ਚ ਵੀ ਮਨਾਉਂਦੇ ਹੀ ਆ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।